ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਬਾਨੀ International Panthak Dal, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਾਸ ਨੂੰ ਦੋ ਮਿੰਟ ਦਾ ਮੌਕਾ ਦਿੱਤਾ ਹੈ ਸਟੇਜ ਤੇ ਆਉਣ ਦਾ। ਵੀਹ ਅਪ੍ਰੈਲ ਦੀ ਇਸ ਮੀਟਿੰਗ ਦੇ ਵਿੱਚ ਜਿੰਨੇ ਵੀ ਅਹੁਦੇਦਾਰ ਪਹੁੰਚੇ ਨੇ, ਸਭ ਨੂੰ ਜੀ ਆਇਆਂ। ਸੰਤ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ, ਸਾਡੀ ਅੰਮ੍ਰਿਤਸਰ ਇੱਕ ਮੀਟਿੰਗ ਹੋਈ ਸੀ, ਉੱਥੇ ਉਹਨਾਂ ਨੇ ਬਚਨ ਕੀਤੇ ਸੀ ਕਿ ਤੁਸੀਂ ਹੌਸਲਾ ਰੱਖੋ, ਇਹ ਬੋਲਣ ਦੀ ਤਾਕਤ ਜਿਹੜੀ ਹੈ ਨਾ ਤੁਹਾਡੀ, ਉਹ ਇੱਕ ਪ੍ਰੈਕਟਿਸ ਕਰਿਆ ਕਰੋ ਕਿ ਬੋਲਿਆ ਕਰੋ। ਸਟੇਜ ਦੇ ਉੱਤੇ ਆਣ ਕੇ ਤੁਸੀਂ ਬੋਲਣ ਦੀ ਪ੍ਰੈਕਟਿਸ ਕਰਿਆ ਕਰੋ, ਫਿਰ ਹੀ ਤੁਹਾਡਾ ਹੌਸਲਾ ਹੋਏਗਾ, ਤੁਸੀਂ ਸਟੇਜ ਦੇ ਉੱਪਰ ਆਓਗੇ। ਮੈਂ ਪਹਿਲੀ ਵਾਰ ਇਹ ਬਚਨ ਕਰ ਰਿਹਾ ਸਟੇਜ ਦੇ ਉੱਪਰ। ਮੈਂ ਸੰਤ ਬਾਬਾ ਚਰਨਜੀਤ ਸਿੰਘ ਜੱਸੋਵਾਲ ਦੇ ਉਸ ਬੋਲ ਨੂੰ ਮੈਂ ਵੀ ਥੋੜਾ ਪ੍ਰੈਕਟਿਸ ਕਰਦਾ ਸੀ ਕਿ ਚਲੋ ਸਟੇਜ ਦੇ ਉੱਪਰ ਆਵਾਂਗੇ। ਉਹ ਆਂਹਦੇ ਵੀ ਹਰੇਕ ਹੀ International Panthak Dal ਦਾ ਜੋ ਵਰਕਰ ਹੈ, ਅਹੁਦੇਦਾਰ ਹੈ, ਉਹਨੂੰ ਸਟੇਜ ਦੇ ਉੱਪਰ ਆਣ ਕੇ ਬੋਲਣਾ ਜ਼ਰੂਰੀ ਚਾਹੀਦਾ ਹੈ, ਕਿਉਂਕਿ ਕੱਲ੍ਹ ਨੂੰ ਤੁਸੀਂ ਜਦੋਂ ਹਕੂਮਤ ਦੇ ਅਗਾੜੀ ਅੜਦੇ ਜੇ ਜਾ ਕੇ, ਜੇ ਤੁਸੀਂ ਸਟੇਜ ਤੇ ਨਹੀਂ ਬੋਲੋਗੇ ਤੇ ਉਹਨਾਂ ਦੇ ਅਗਾੜੀ ਕੀ ਬੋਲੋਗੇ? ਤੇ ਇਸ ਕਰਕੇ ਦਾਸ ਨੇ ਜੋ ਦੋ ਮਿੰਟ ਦਾ ਸਮਾਂ ਲਿਆ ਹੈ, ਤੇ ਬਾਕੀ ਜੋ ਵੀ ਬਾਬਾ ਸੱਜਣ ਸਿੰਘ ਜੀ ਵਾੜਾ ਸ਼ੇਰ ਸਿੰਘ, ਮੁੱਖ ਸਲਾਹਕਾਰ International Panthak Dal, ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਕਿਸਾਨ ਬਚਾਓ ਮੋਰਚਾ, ਭਾਈ ਈਸ਼ਰ ਸਿੰਘ ਜੀ ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਅੰਮ੍ਰਿਤਸਰ, ਤੇ ਹੋਰ ਭਾਈ ਮਨਪ੍ਰੀਤ ਸਿੰਘ ਜੀ ਇਕਾਈ ਪ੍ਰਧਾਨ, ਭਾਈ ਰਤਨ ਸਿੰਘ ਜੀ ਜੋ ਬਲਾਕ ਪ੍ਰਧਾਨ ਸਾਡੇ ਨਾਲ ਪਹੁੰਚੇ ਨੇ, ਮੈਂ ਸਭ ਨੂੰ ਜੀ ਆਇਆਂ ਕਹਿਣਾ। ਤੇ ਬਾਬਾ ਸੱਜਣ ਸਿੰਘ ਜੀ ਨੇ ਜੋ ਸੌ ਬੱਸ ਦਾ ਵਾਅਦਾ ਕੀਤਾ ਹੈ, ਉਸ ਨੂੰ ਅਸੀਂ ਤਨਦੇਹੀ ਦੇ ਨਾਲ ਨਿਭਾਵਾਂਗੇ ਤੇ ਆਸ ਕਰਦੇ ਹਾਂ ਕਿ ਸਾਰੀ ਸੰਗਤ ਸਾਡਾ ਸਹਿਯੋਗ ਦੇਵੇਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।